ਜੀ, ਜੋਨੀ ਕਾਂਸਲ ਆ, ਸਨ ਆਫ ਸਤਪਾਲ ਕਾਂਸਲ। ਇਹ ਪਾਰਕ ਬਾਗ ਨਾਭਾ ਨੇੜੇ ਰਹਿੰਦਾ, ਇਹਦੀ ਸ਼ਾਪ ਆ ਕਰਿਆਨੇ ਦੀ। ਉੱਥੋਂ ਵੀ ਸਾਨੂੰ 18 ਚਾਈਨਾ ਡੋਰ ਦੇ ਕਿੱਟ ਮਿਲੇ। ਇਹ ਸੁਪਰੀਮ ਕੋਰਟ ਵੱਲੋਂ ਵੀ ਤੇ ਨਾਲ ਡੀਸੀ ਸਾਹਿਬ ਵੱਲੋਂ ਵੀ ਹੁਕਮ ਹੋਇਆ ਕਿ ਸਾਥੀ ਦਾ ਵੀ ਇਹਦੀ ਸੇਲ ਤੇ ਬੈਨ ਆ। ਆਪਾਂ ਅਕਸਰ ਹੀ ਦੇਖਦੇ ਹਾਂ ਰੋਜ਼ ਵੀ ਜਿਹੜੇ ਟੂ ਵੀਲਰ ਵਾਲੇ ਨੇ ਜਾਂ ਹੋਰ ਬੰਦੇ ਆਪਣੇ ਤੁਰ ਕੇ ਜਾਂਦੇ ਨੇ, ਤਾਂ ਉਹਨਾਂ ਦੇ ਕਈ ਗਲਾਂ ਦੇ ਵਿੱਚ ਜਾਂ ਹੋਰ ਪੰਛੀ ਵਗੈਰਾ ਨੇ ਜਿਹੜੇ ਵਿਚਾਰੇ ਬੇਜ਼ੁਬਾਨ, ਉਹਨਾਂ ਦੇ ਕਿਸੇ ਦੇ ਪਰ ਕੱਟਿਆ ਜਾਂਦਾ ਤੇ ਕਈਆਂ ਦੇ ਕਾਫੀ ਸੀਰੀਅਸ ਸੱਟਾਂ ਲੱਗ। ਸੋ ਮੇਰੀ ਆਮ ਪਬਲਿਕ ਨੂੰ ਵੀ ਅਪੀਲ ਆ ਇਹ ਵੀ ਜਿਹੜਾ ਇਹ ਚਾਈਨਾ ਡੋਰ ਆ, ਉਹਦੀ ਖਰੀਦ ਨਾ ਕੀਤੀ ਜਾਵੇ ਤੇ ਜਿਹੜਾ ਕੋਈ ਵੇਚਦਾ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ। ਤੇ ਇਸ ਤੋਂ ਇਲਾਵਾ ਜੇ ਕਿਸੇ ਬੰਦੇ ਨੇ ਖਰੀਦ ਕੇ ਇਹ ਪਤੰਗ ਉਡਾਇਆ ਜਾਂ ਡੋਰ ਉਡਾਈ, ਸਾਨੂੰ ਉਹਦੀ ਇਨਫੋਰਮੇਸ਼ਨ ਮਿਲੀ, ਤਾਂ ਖਰੀਦਣ ਵਾਲੇ ਤੇ ਪਲੱਸ ਵੇਚਣ ਵਾਲੇ ਦੋਨਾਂ ਤੇ ਅਸੀਂ ਪਰਚਾ ਦਵਾਂਗੇ।
ਜਾਣਾ ਤਾਂ ਕਈ ਵੀ ਇਹ ਲਿਆਉਂਦਾ ਕਿੱਥੋਂ ਸੀ? ਜੇ ਪੁੱਛ ਗਿੱਛ ਤੋਂ ਪਤਾ ਲੱਗਿਆ, ਬਿਆਨ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਕੋਈ ਬੰਦਾ ਕੋਈ ਵੇਚੀ ਨਹੀਂ।
ਇਹ ਪੁੱਛਗਿੱਛ ਹੀ ਇਹ ਅਸੀਂ ਕਰ ਰਹੇ ਹਾਂ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਬਾਅਦ ਦੇ ਵਿੱਚ ਪਤਾ ਲੱਗੂਗਾ ਕਿੱਥੋਂ ਲੈ ਕੇ।
ਤੇ ਹਰ ਜਿਹੜਾ ਹੈਗਾ ਹੁਣ ਆਊਗਾ ਸੀਜ਼ਨ ਆਊਗਾ ਪਤੰਗਾਂ ਦਾ, ਤੇ ਜ਼ਿਆਦਾਤਰ ਤਾਂ ਮੌਤ ਇਹਦੇ ਨਾਲ ਹੁੰਦੀ ਹੈ ਚਾਈਨਾ ਡੋਰ ਨਾਲ, ਤੇ ਹੋਰ ਬੱਚਿਆਂ ਨੂੰ ਤੁਸੀਂ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਬੱਚਿਆਂ ਨੂੰ ਤੇ ਉਹਨਾਂ ਦੇ ਫੈਮਿਲੀ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਕਿ ਨਾ ਬੇਜ਼ੁਬਾਨ ਪੰਛੀ ਹੋ ਗਏ ਆਪਣੇ ਤੇ ਦੋ ਵੀਲਰ ਵਾਲੇ ਹੋ ਗਏ, ਜਿਹੜੇ ਰਾਹਗੀਰ ਹੋ ਗਏ, ਉਹ ਤੁਰੇ ਜਾਂਦਿਆਂ ਦੇ ਕਿਸੇ ਦੇ ਗਲੇ ਦੇ ਵਿੱਚ ਜਿਹੜੇ ਪੰਛੀ ਨੇ ਉਹਨਾਂ ਦੇ ਕਈਆਂ ਦੇ ਪਰ ਵੱਢੇ ਜਾਂਦੇ ਆ, ਆਪਾਂ ਦੇਖਦੇ ਵੀ ਹਾਂ ਰੋਜ਼ ਦੀ ਤਰ੍ਹਾਂ। ਤੇ ਮੇਰੀ ਉਹਨਾਂ ਨੂੰ ਬੜੀ ਹੱਥ ਜੋੜ ਕੇ ਅਪੀਲ ਆ ਵੀ ਇਹ ਇੱਦਾਂ ਦਾ ਕੰਮ ਨਾ ਕੀਤਾ ਜਾਵੇ। ਤੁਸੀਂ ਪਤੰਗ ਉਡਾਉਣਾ ਤਾਂ ਤੁਸੀਂ ਜਿਹੜੀ ਧਾਗੇ ਵਾਲੀ ਡੋਰ ਆ ਉਹਦੇ ਨਾਲ ਪਤੰਗ ਉਡਾਏ ਜਾਓ, ਉਹਦੇ ਨਾਲ ਤਿਉਹਾਰ ਮਨਾਇਆ ਜਾਵੇ। ਜੇ ਤੁਹਾਨੂੰ ਕੋਈ ਪਤਾ ਲੱਗਦਾ ਵੀ ਕਿਤੋਂ ਚਾਈਨਾ ਡੋਰ ਵਿਕ ਰਹੀ ਆ ਤਾਂ ਕਾਈਂਡਲੀ ਸਾਨੂੰ ਸਾਡੇ ਨੋਟਿਸ 'ਚ ਲਿਆਇਆ ਜਾਵੇ, ਤਾਂ ਅਸੀਂ ਬਣਦੀ ਕਾਰਵਾਈ ਕਰਾਂਗੇ। ਤੇ ਇਸ ਤੋਂ ਇਲਾਵਾ ਮੇਰੀ ਚੇਤਾਵਨੀ ਵੀ ਹੈ ਵੀ ਜਿਹੜੇ ਖਰੀਦਦੇ ਨੇ ਤੇ ਉਹਦੇ ਨਾਲ ਪਤੰਗ ਉਡਾਉਂਦੇ ਨੇ ਤਾਂ ਉਹਨਾਂ ਦੇ ਖਿਲਾਫ ਅਸੀਂ ਪਰਚਾ ਦੇਵਾਂਗੇ।
ਤੇ ਇਹ ਜਿਹੜੀ ਹੈਗੀ ਆ ਕਾਹਦੀ ਦੁਕਾਨ ਸੀ ਇਹ ਤੇ ਪਤੰਗਾਂ ਦੀ ਦੁਕਾਨ?
ਇਹ ਕਰਿਆਨਾ ਪਲੱਸ ਪਤੰਗ ਸੀਜ਼ਨਲ ਜਿਵੇਂ ਹੁੰਦੇ ਨੇ, ਉਹਦੀ ਦੁਕਾਨ ਸੀ।
ਤੇ ਹੁਣ ਕਿਹੜੀ ਕਾਰਵਾਈ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ 223 ਹੁੰਦੀ ਹੈ ਜੀ ਆਪਣੀ BNS, ਉਹਦੇ ਤਹਿਤ ਇੱਕ ਪਰਚਾ ਦਿੱਤਾ ਗਿਆ।
ਤੇ ਇੱਥੇ ਹੈ ਜੀ ਜਿਹੜਾ ਇਹ ਜਿਹੜਾ ਸਾਡੇ।
ਹਾਂ, ਇੱਕ ਬੰਦਾ।